ਹਾਂਜੀ, ਅੱਜ ਦਾ ਵੀਡੀਓ ਬਲੌਗ ਲੈ ਕੇ ਹੋਏ ਆ ਜੀ ਆਪਾਂ ਹਾਜ਼ਰ। ਚਰਖਾ, ਇਹ ਪੁਰਾਣਾ ਚਰਖਾ ਆਇਆ ਜੀ, ਇਹਨੂੰ ਪ੍ਰੋਪਰ ਆਪਾਂ ਤਿਆਰ ਕਰਨਾ ਸਾਰਾ ਖੋਲ੍ਹ ਕੇ। ਆਹ ਦੇਖੋ, ਇੱਥੇ ਕਿੰਨੀ ਕਾਲਸ ਲੱਗੀ ਆ। ਇਹਨੂੰ ਸਾਰਾ ਹੁਣ ਅਸੀਂ ਖੋਲ੍ਹਣ ਲੱਗੇ ਆ ਤੇ ਆਹ ਇੱਕ ਮੁੰਨੀ ਆਪਾਂ ਕੱਢ ਲਈ ਆ ਤੇ ਆ ਦੋ ਰਹਿੰਦੀਆਂ ਨੇ, ਇਹ ਵੀ ਆਪਾਂ ਖੋਲ੍ਹਣ ਲੱਗੇ ਆ। ਦੇਖੋ, ਇਹਦੀ ਹਾਲਤ ਤੁਸੀਂ ਦੇਖ ਲਓ ਜੀ, ਤੇ ਬਾਅਦ ਚ ਜਦੋਂ ਇਹਦੀ ਰਗੜਾਈ ਹੋਊਗੀ ਉਦੋਂ ਹਾਲਤ ਦਿਖਾਵਾਂਗੇ ਜੀ। ਤੁਸੀਂ ਵੀ ਆਪਣਾ ਅਗਰ ਚਰਖਾ ਤਿਆਰ ਕਰਾਉਣਾ, ਵਰਕ ਕਰਦਾ ਬਣਾਉਣਾ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਵਾ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਵਾਲੇ, ਪਿੰਡ ਜੋਧਾਂ ਜੀ। ਇਹ ਤੁਸੀਂ ਦੇਖ ਰਹੇ ਹੋ ਇਹਦੀ ਕੰਡੀਸ਼ਨ, ਹਾਲਤ ਦੇਖ ਲਓ ਤੁਸੀਂ ਚਰਖੇ ਦੀ, ਤੇ ਇਹਨੂੰ ਆਪਾਂ ਪ੍ਰੋਪਰ ਰਗੜ ਕੇ ਇਹਨੂੰ ਆਪਾਂ ਪ੍ਰੋਪਰ ਤਿਆਰ ਕਰਨਾ ਜੀ ਚਰਖੇ ਨੂੰ। ਤੇ ਤੁਸੀਂ ਦੇਖ ਰਹੇ ਹੋ, ਇੱਧਰੋਂ ਵੀ ਦਿਖਾ ਦਿੰਦੇ ਆ, ਇੱਧਰੋਂ ਵੀ ਦੇਖ ਲਓ ਹਾਲਤ ਚਰਖੇ ਦੀ, ਤੇ ਦੋਨੇ ਪਾਸਿਓਂ ਬਹੁਤ ਮਾੜੀ ਹਾਲਤ ਆ। ਇਹਨੂੰ ਆਪਾਂ ਪ੍ਰੋਪਰ ਤਿਆਰ ਕਰਨਾ ਜੀ। ਤੇ ਜੁੜੇ ਰਹੋ ਜੀ ਸਾਡੇ ਨਾਲ, ਸੁਖਜਿੰਦਰ ਸਿੰਘ ਜੋਧਾ ਪੰਜਾਬੀ ਸਭਿਆਚਾਰ ਵਾਲੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਹਾਂਜੀ, ਚਰਖੇ ਦੀ ਰਗੜਾਈ ਚੱਲ ਰਹੀ ਹੈ ਜੀ, ਆਹ ਦੇਖੋ। ਤੇ ਐਦਾਂ ਦੇ ਕਾਲੇ ਪੀਸ ਸੀਗੇ ਬਿਲਕੁਲ ਇਹ, ਆ ਤੁਸੀਂ ਦੇਖ ਰਹੇ ਹੋ ਹਾਲਤ ਇਹਨਾਂ ਦੀ ਦੇਖੋ। ਤੇ ਆਹ ਆਪਾਂ ਸਾਰੀ ਇਹਨਾਂ ਦੀ ਰਗੜਾਈ ਕਰੀ ਆ, ਦੇਖੋ ਆ ਜਿੱਥੋਂ ਆਹ ਟੁੱਟਿਆ ਭੱਜਿਆ ਹੋਇਆ, ਇਹ ਆਪਾਂ ਮੁਰੰਮਤ ਭਰਾਂਗੇ, ਇਹਨੂੰ ਕਲੀਅਰ ਕਰਾਂਗੇ, ਠੀਕ ਕਰਾਂਗੇ। ਆਹ ਦੇਖੋ, ਆਹ ਆਪਾਂ ਰਗੜਾਈ ਕਰੀ ਆ ਜੀ, ਠੀਕ ਆ ਜੀ। ਲਾਲ ਟਾਹਲੀ ਦੀ ਲੱਕੜ ਜਿਹੜੀ ਲਾਲ ਆ, ਉਹ ਥੱਲਿਓਂ ਓਰੀਜਨਲ ਰੰਗ ਟਾਹਲੀ ਦਾ ਨਿਕਲਿਆ ਆ। ਤੇ ਆਹ ਦੇਖੋ, ਆਹ ਰਗੜਨ ਵਾਲੇ ਨੇ, ਇਹਨਾਂ ਦੀ ਰਗੜਾਈ ਕਰਨ ਵਾਲੀ ਆ ਤੇ ਇਹਨਾਂ ਦੀ ਰਗੜਾਈ ਹੋ ਚੁੱਕੀ ਆ। ਦੇਖੋ ਜੀ, ਇੰਨੀ ਮਿਹਨਤ ਆਉਂਦੀ ਆ। ਚਰਖਾ ਆਪਾਂ ਸਾਰਾ ਪ੍ਰੋਪਰ ਪੂਰਾ ਖੋਲ੍ਹ ਕੇ ਹੀ ਤਿਆਰ ਕਰਦੇ ਆ, ਠੀਕ ਆ ਜੀ। ਜਿਹੜੀ ਸਾਰੀ ਕਾਲਸ ਹੁੰਦੀ ਆ, ਸਾਰੀ ਕਾਲਸ ਲਾਹ ਕੇ ਥੱਲਿਓਂ ਲਾਲੀ ਟਾਹਲੀ ਦੀ ਲੱਕੜ ਜਿਹੜੀ ਲਾਲ ਦਿਖਣ ਲੱਗ ਜਾਂਦੀ ਆ, ਫੇਰ ਆਪਾਂ ਇਹਨੂੰ ਪ੍ਰੋਪਰ ਤਿਆਰ ਕਰਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੁਸੀਂ ਵੀ ਆਪਣਾ ਚਰਖਾ ਤਿਆਰ ਕਰਵਾਉਣਾ ਤਾਂ ਸਾਡੇ ਨਾਲ ਕਰੋ ਕੰਟੈਕਟ। ਸਾਡਾ ਨੰਬਰ ਹੈਗਾ ਜੀ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਹਾਂਜੀ, ਚਰਖੇ ਦੀ ਰਗੜਾਈ ਹੋਣ ਦੇ ਬਾਅਦ ਚੋਂ ਆਪਾਂ ਕੀਤਾ ਜੀ ਇਹਨੂੰ ਫਿੱਟ। ਫਿੱਟ ਕਰਕੇ ਆਪਾਂ ਗੋਲਡਨ ਕਲਰ ਕੀਤਾ ਜੀ। ਆ ਜਿਹੜੇ ਕੋਕੇ ਸੀਗੇ, ਇਹ ਲੋਹੇ ਦੇ ਕੋਕੇ ਸੀਗੇ। ਲੋਹੇ ਦੇ ਕੋਕਿਆਂ ਨੂੰ ਆਪਾਂ ਗੋਲਡਨ ਕਲਰ ਕਰਕੇ ਸਾਰੇ ਪਾਸੇ, ਆ ਦੇਖੋ, ਤੁਸੀਂ ਆ ਦੇਖ ਰਹੇ ਹੋ, ਗੋਲਡਨ ਕਲਰ ਦੇ ਕੋਕੇ ਲੱਗੇ ਹੋਏ ਸੀਗੇ। ਇਹਨੂੰ ਪਹਿਲਾਂ ਸਾਰੀ ਇਹਦੀ ਰਗੜਾਈ ਕਰੀ ਚਰਖੇ ਦੀ, ਤੇ ਰਗੜਾਈ ਕਰਨ ਦੇ ਬਾਅਦ ਚੋਂ ਸਾਰਾ ਪੀਸ ਪਹਿਲਾਂ ਖੋਲ੍ਹਿਆ, ਖੋਲ੍ਹ ਕੇ ਰਗੜਾਈ ਕੀਤੀ। ਰਗੜਾਈ ਕਰਨ ਦੇ ਬਾਅਦ ਚੋਂ ਫਿਰ ਆਪਾਂ ਆਹ ਜਿਹੜੇ ਇਹਨੂੰ ਲੋਹੇ ਦੇ ਕੋਕੇ ਲੱਗੇ ਹੋਏ ਸੀਗੇ, ਲੋਹੇ ਦੇ ਕੋਕਿਆਂ ਨੂੰ ਆਪਾਂ ਪਿੱਤਲ ਦੇ ਜਾਣੀ ਕਿ ਵਾਂਗ ਬਣਾ ਦਿੱਤਾ ਵਾ ਗੋਲਡਨ ਕਲਰ ਕਰਕੇ। ਤੇ ਆਹ ਤਕਲਾ ਵਾ ਜਿਹੜਾ ਤਕਲਾ, ਇਹਨਾਂ ਨੇ ਉੱਦਾਂ ਹੀ ਲੱਕੜ ਪਵਾਈ ਆ ਇਹਨਾਂ ਨੇ। ਕਹਿੰਦੇ ਵੀ ਬੱਚੇ ਕਈ ਵਾਰੀ ਸ਼ਰਾਰਤਾਂ ਕਰਨ ਲੱਗ ਜਾਂਦੇ ਆ, ਵੀ ਉਹ ਕਿਤੇ ਲਵਾ ਨਾ ਲੈਣ ਤਕਲਾ। ਤਕਲਾ ਉਹਨਾਂ ਕੋਲੇ ਘਰੇ ਪਿਆ ਵੀ ਸੀ, ਉਹਨਾਂ ਨੇ ਕੱਢ ਕੇ ਰੱਖਿਆ ਹੋਇਆ, ਜੇ ਲੋੜ ਪਊਗੀ ਤਾਂ ਉਹ ਆਪਣਾ ਪਾ ਲੈਣਗੇ। ਤੇ ਇਸ ਕਰਕੇ ਆਪਾਂ ਇਹ ਲੱਕੜ ਦਾ ਜਾਣੀ ਕਿ ਕਰਕੇ ਦਿੱਤਾ ਵਾ, ਉਹਨਾਂ ਨੂੰ ਪਾ ਕੇ ਦਿੱਤਾ ਵਾ। ਤੁਸੀਂ ਦੇਖ ਸਕਦੇ ਹੋ, ਆਪਾਂ ਦੋਨੇ ਪਾਸਿਓਂ ਤੁਹਾਨੂੰ ਚਰਖਾ ਦਿਖਾ ਦਿੰਦੇ ਹਾਂ। ਤੇ ਬਹੁਤ ਵਧੀਆ ਰੰਗ ਨਿਕਲਿਆ ਚਰਖੇ ਦਾ ਜੀ। ਆਹ ਦੇਖੋ, ਬਹੁਤ ਸੋਹਣਾ ਲੱਗ ਰਿਹਾ ਵਾ ਚਰਖਾ। ਤੁਸੀਂ ਵੀ ਆਪਣਾ ਚਰਖਾ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਤੇ ਇਹਨੂੰ ਕਰਨ ਦੇ ਬਾਅਦ ਚੋਂ, ਗੋਲਡਨ ਕਲਰ ਦੇ ਕਰਨ ਦੇ ਬਾਅਦ ਚੋਂ ਆਪਾਂ ਕੀਤੀ ਹੈ ਜੀ ਇਹਨੂੰ ਪਾਲਿਸ਼, ਤੇ ਕੱਲ੍ਹ ਪਾਲਿਸ਼ ਕਰਤੀ ਸੀਗੀ ਤੇ ਹੁਣ ਚੱਕ ਕੇ ਲਿਆਂਦਾ ਤਾਂ ਇਹ ਬਿਲਕੁਲ ਸੁੱਕਾ ਸੀਗਾ, ਬਿਲਕੁਲ ਬਿਲਕੁਲ ਬਹੁਤ ਸੋਹਣਾ ਤਿਆਰ ਹੋਇਆ। ਤੇ ਹੁਣ ਆਪਾਂ ਚਰਖੇ ਦੀ ਕਰਾਂਗੇ ਜੀ ਬੁਣਤੀ ਅਤੇ ਪਾਵਾਂਗੇ ਮਾਲ, ਤੇ ਜੁੜੇ ਰਹੋ ਜੀ ਸਾਡੇ ਨਾਲ। ਬੁਣਤੀ ਕਿਵੇਂ ਪੈਂਦੀ ਆ, ਮਾਲ ਕਿਵੇਂ ਪੈਂਦੀ ਆ, ਉਹ ਵੀ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਹੁਣ ਦਿਖਾ ਰਹੇ ਆ, ਤੇ ਜੁੜੇ ਰਹੋ ਸਾਡੇ ਨਾਲ। ਤੇ ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਵਾਲੇ, ਪਿੰਡ ਜੋਧਾਂ ਜੀ, ਨਾਰੰਗਵਾਲ ਰੋਡ, ਬੱਲੋਵਾਲ ਚੌਂਕ। ਤੇ ਹੁਣ ਆਪਾਂ ਬੁਣਤੀ ਕਰਨ ਲੱਗੇ ਆ ਜੀ ਇਹਦੀ ਬੁਣਤੀ ਅਤੇ ਮਾਲ, ਤੇ ਫਿਰ ਆਪਾਂ ਇਹਨੂੰ ਚੱਲਦਾ ਕਰਕੇ ਦਿਖਾਵਾਂਗੇ ਤੁਹਾਨੂੰ ਪੂਰਾ।
ਹਾਂਜੀ, ਲਓ ਜੀ, ਆਪਾਂ ਪਾਉਣ ਲੱਗੇ ਆ ਇਹਦੀ ਬੁਣਤੀ ਚਰਖੇ ਦੀ। ਚਰਖੇ ਦੀ ਬੁਣਤੀ ਕਰਨ ਲੱਗੇ ਆ। ਤੇ ਤੁਸੀਂ ਵੀ ਆਪਣਾ ਚਰਖਾ ਤਿਆਰ ਕਰਵਾਉਣਾ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ। ਤੇ ਇਹ ਆਪਾਂ ਹੁਣ ਤੁਹਾਨੂੰ ਚਰਖੇ ਦੀ ਬੁਣਤੀ ਪਾ ਕੇ ਦੱਸਾਂਗੇ। ਪੂਰਾ ਪ੍ਰੋਪਰ ਤਿਆਰ ਆਪਾਂ ਕਰਕੇ ਦਿੰਦੇ ਹਾਂ ਜੀ ਚਰਖਾ ਸਾਰਾ ਖੋਲ੍ਹ ਕੇ। ਜਿਵੇਂ ਤੁਸੀਂ ਸਟਾਰਟਿੰਗ ਦੇ ਵਿੱਚ ਦੇਖਿਆ ਇਹ ਕਿਵੇਂ ਕਾਲਾ ਹੋਇਆ ਹੋਇਆ ਸੀਗਾ, ਤੇ ਸਾਰੀ ਇਹਦੀ ਕਾਲਸ ਲਾਹ ਕੇ, ਤੇਲ ਤੂਲ ਲੱਗਿਆ ਹੁੰਦਾ ਜਿਹੜਾ ਕਾਲਾ, ਤੇ ਉਹ ਲਾਹ ਕੇ ਸਾਰਾ ਆਪਾਂ ਤਿਆਰ ਕੀਤਾ ਵਾ। ਇਹ ਲੋਹੇ ਦੇ ਕੋਕੇ ਲੱਗੇ ਹੋਏ ਸੀਗੇ ਇਹਨਾਂ ਨੂੰ, ਇਹਨੂੰ ਚਰਖੇ ਨੂੰ ਲੋਹੇ ਦੇ ਕੋਕਿਆਂ ਨੂੰ ਆਪਾਂ ਗੋਲਡਨ ਕਲਰ ਕਰਕੇ ਤੇ ਫਿਰ ਆਪਾਂ ਇਹਨੂੰ ਪਾਲਿਸ਼ ਮਾਰੀ ਆ। ਪਾਲਿਸ਼ ਸੁੱਕਣ ਦੇ ਬਾਅਦ ਚੋਂ ਹੁਣ ਆਪਾਂ ਇਹਨੂੰ ਲੈ ਆਂਦਾ ਜੀ ਥੱਲੇ। ਥੱਲੇ ਲਿਆ ਕੇ ਹੁਣ ਆਪਾਂ ਇਹਦੀ ਕਰਨ ਲੱਗੇ ਆ ਜੀ ਬੁਣਤੀ ਤੇ ਮਾਲ ਜਿਹਨੂੰ ਕਹਿੰਦੇ ਆ। ਠੀਕ ਆ ਜੀ। ਤੇ ਪੰਜਾਬੀ ਸੁਖਜਿੰਦਰ ਸਿੰਘ ਜੋਧਾਂ, ਪੰਜਾਬੀ ਸਭਿਆਚਾਰ ਵਾਲੇ, ਸੰਦੂਖ, ਚਰਖੇ, ਮਧਾਣੀਆਂ, ਚੱਕੀਆਂ, ਹਰ ਇੱਕ ਸਮਾਨ, ਹਰ ਇੱਕ ਚੀਜ਼ ਆਪਾਂ ਵਰਕ ਕਰਦੀ ਬਣਾ ਕੇ ਦਿੰਦੇ ਆ ਜੀ। ਹਰ ਇੱਕ ਸਮਾਨ ਆਪਣੇ ਕੋਲੋਂ ਤੁਹਾਨੂੰ ਵਰਕ ਕਰਦਾ ਮਿਲੂਗਾ। ਚਰਖਾ ਇਹ ਇਹ ਚਰਖੇ ਦੀ ਤੁਸੀਂ ਪਹਿਲਾਂ ਕੰਡੀਸ਼ਨ ਦੇਖੀ ਆ ਕਿੱਦਾਂ ਸੀਗੀ ਸਟਾਰਟਿੰਗ ਦੇ ਵੀਡੀਓ 'ਚ, ਤੇ ਹੁਣ ਦੇਖ ਲਓ ਇਹਦੀ ਕੰਡੀਸ਼ਨ, ਕਿੰਨਾ ਟੋਰੀ ਬਣ ਗਿਆ ਚਰਖਾ, ਨਾਲੇ ਵਰਕ ਕਰਦਾ ਕਰਕੇ ਦਿੱਤਾ ਆਪਾਂ। ਤੇ ਆਪਾਂ ਤੁਹਾਨੂੰ ਥੋੜ੍ਹਾ ਨੇੜੇ ਕਰਕੇ ਦਿਖਾਉਂਦੇ ਹਾਂ ਮਾਲ ਜਿਹੜੀ ਆਪਾਂ ਬੁਣਤੀ ਕਰ ਰਹੇ ਹਾਂ। ਤੇ ਆਹ ਦੇਖੋ, ਤੇ ਆਹ ਆਪਾਂ ਮਾਲ ਪਾ ਰਹੇ ਹਾਂ ਚਰਖੇ ਦੀ। ਜੁੜੇ ਰਹੋ ਜੀ ਸਾਡੇ ਨਾਲ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਵਰਕ ਕਿੱਦਾਂ ਲੱਗੀ ਆ। ਤੇ।
ਮਾਲ ਪਾ ਕੇ ਇਹਨੂੰ ਆਪਾਂ ਚੱਲਦਾ ਕਰਕੇ ਦੇਣਾ। ਵਧੀਆ ਚਰਖਾ ਪਹਿਲਾਂ ਆਪਾਂ ਬਾਹਰ ਵੀ ਭੇਜੇ ਨੇ, ਜਿਨ੍ਹਾਂ ਨੇ N I N R I ਵੀਰ ਜਿਨ੍ਹਾਂ ਨੇ ਬਾਹਰ ਸਮਾਨ ਮੰਗਵਾਉਣਾ, ਪੰਜਾਲੀ ਮੰਗਵਾਉਣੀ ਆ, ਚਰਖਾ ਮੰਗਵਾਉਣਾ, ਮਧਾਣੀ ਮੰਗਵਾਉਣੀ ਆ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ। ਨੰਬਰ ਫੇਰ ਨੋਟ ਕਰ ਲਓ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਜਿਹੜੀਆਂ ਲੋਪ ਹੋ ਗਈਆਂ ਸੀ ਚੀਜ਼ਾਂ, ਅਤੇ ਉਹ ਆਪਾਂ ਇਹ ਕੰਮ ਸਟਾਰਟ ਕੀਤਾ ਜੀ ਬਣਾਉਣਾ, ਅਤੇ ਆਪਾਂ ਚਾਹੁੰਦੇ ਹਾਂ ਹਰ ਇੱਕ ਦੇ ਘਰੇ ਇਹ ਪੰਜਾਬੀ ਸੱਭਿਆਚਾਰ ਸਮਾਨ ਜੋ ਆਪਣਾ ਵਰਕ ਕਰਦਾ ਹੁੰਦਾ ਸੀ, ਹਰ ਇੱਕ ਘਰ ਦਾ ਫੇਰ ਦੁਬਾਰਾ ਤੋਂ ਸ਼ਿੰਗਾਰ ਬਣੇ। ਅਤੇ ਸਾਡਾ ਸਹਿਯੋਗ ਦਿਓ ਜੀ, ਸਾਡਾ ਸਾਥ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਕਮੈਂਟ ਕਰੋ ਤੁਹਾਨੂੰ ਸਾਡੀ ਵਰਕ ਕਿੱਦਾਂ ਲੱਗੀ, ਸਾਡਾ ਕੰਮ ਨਵਾਂ ਤੋਰਿਆ ਕਿੱਦਾਂ ਲੱਗਿਆ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ ਜੀ ਆਪਣਾ, ਅਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ ਰੋਡ 'ਤੇ ਪਿੰਡ ਆ ਜੀ ਜੋਧਾਂ। ਅਤੇ ਜੋਧਾਂ ਪਿੰਡ ਤੋਂ ਨਾਰੰਗਵਾਲ ਰੋਡ, ਬੱਲੋਵਾਲ ਚੌਂਕ ਆ ਜੀ ਜੋਧਾਂ ਦੇ ਵਿੱਚ ਹੀ, ਅਤੇ ਉੱਥੇ ਆਪਣੀ ਸ਼ੋਪ ਆ। ਅਤੇ ਸਾਥ ਦਿਓ ਸਾਡਾ ਜੀ, ਵੀਡੀਓ ਨੂੰ ਚੱਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਪੰਜਾਬੀ ਵੀਰ ਕੋਲੇ ਪਹੁੰਚ ਜਾਵੇ ਜਿਨ੍ਹਾਂ ਨੂੰ ਇਹ ਪੰਜਾਬੀ ਸੱਭਿਆਚਾਰ ਸਮਾਨ ਚਾਹੀਦਾ। ਵਿਆਹ ਸ਼ਾਦੀਆਂ 'ਤੇ ਤੁਸੀਂ ਆਪਣੀ ਬੇਟੀ ਨੂੰ ਦੇਣ ਲਈ ਸੰਦੂਕ ਸਾਡੇ ਕੋਲੋਂ ਬਣਵਾ ਸਕਦੇ ਹੋ, ਪੁਰਾਣਾ ਵੀ ਮੋਡੀਫਾਈ ਕਰਵਾ ਸਕਦੇ ਹੋ। ਲਓ ਜੀ, ਮਾਲ ਪੈ ਗਈ ਆ, ਬੁਣਤੀ ਹੋ ਗਈ ਆ, ਅਤੇ ਹੁਣ ਆਪਾਂ ਇਹਦੀ ਪਾਉਣੀ ਆ ਜੀ ਮਾਲ, ਅਤੇ ਜਿਹਨੇ ਤਕਲੇ ਨੂੰ ਘੁਮਾਉਣਾ ਵਾ ਆ ਮੂਹਰੇ। ਅਤੇ ਹੁਣ ਆਪਾਂ ਇਹਦੀ ਮਾਲ ਪਾ ਮਾਲ ਪਾਵਾਂਗੇ ਜੀ, ਮੂਹਰਲਾ ਧਾਗਾ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਬੁਣਤੀ ਕਰਤੀ ਆਪਾਂ ਚਰਖੇ ਦੀ ਸਾਰੀ। ਹਾਂਜੀ, ਲਓ ਜੀ, ਮਾਲ ਪਾ ਕੇ ਚਰਖੇ ਦੀ ਬੁਣਤੀ ਪਾ ਕੇ ਚਰਖਾ ਤਿਆਰ ਆ ਜੀ। ਇਹ ਆਵਾਜ਼ ਤਾਂ ਜ਼ਿਆਦਾ ਕਰ ਰਿਹਾ ਕਿਉਂਕਿ ਆਪਾਂ ਲੱਕੜ ਦਾ ਤਕਲਾ ਬਣਾ ਕੇ ਪਾਇਆ ਵਾ, ਇਹ ਤਾਂ ਉੱਦਾਂ ਪਾਇਆ ਵੀ ਬੱਚੇ ਵੀ ਲਵਾ ਨਾ ਲੈਣ, ਅਤੇ ਤਕਲਾ ਉਹਨਾਂ ਕੋਲੇ ਪਿਆ ਜਿਨ੍ਹਾਂ ਦਾ ਚਰਖਾ ਇਹ, ਜਦੋਂ ਵੀ ਉਹਨਾਂ ਨੇ ਆਪਣਾ ਤੱਕਣਾ ਹੋਇਆ ਤਾਂ ਇਹਦੇ ਵਿੱਚ ਤਕਲਾ ਪਾ ਕੇ ਉਹ ਆਪਦੀ ਵਰਕ ਕਰ ਲੈਣਗੇ। ਇਹ ਵਰਕ ਕਰਦਾ ਚਰਖਾ ਜੀ, ਠੀਕ ਹੈ ਜੀ। ਇਹ ਇਸ ਕਰਕੇ ਆਪਾਂ ਲੱਕੜ ਦਾ ਬਣਾ ਕੇ ਪਾਇਆ ਵੀ ਜਵਾਕ ਸ਼ਰਾਰਤਾਂ ਕਰਦੇ, ਕਈ ਵਾਰੀ ਤਕਲਾ ਲਵਾ ਲੈਂਦੇ ਆ, ਤਿੱਖਾ ਹੁੰਦਾ ਮੂਹਰਿਓਂ। ਲਓ ਜੀ, ਤਿਆਰ ਆ। ਕਰੋ ਵੀਡੀਓ ਨੂੰ ਦੱਬ ਕੇ ਸ਼ੇਅਰ, ਕਮੈਂਟ ਕਰਿਓ ਤੇ ਤੁਹਾਨੂੰ ਸਾਡਾ ਚਰਖਾ ਤਿਆਰ ਕੀਤਾ ਕਿਵੇਂ ਲੱਗਿਆ। ਤੇ ਤੁਸੀਂ ਵੀ ਆਪਣਾ ਚਰਖਾ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਜੀ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਕ।